ਬਾਕੀ akaal takht ਸਾਹਿਬ ਨਿਰਵੈਰ ਆ, ਸਾਰਿਆਂ ਨੂੰ ਗਲੇ ਲਾਉਂਦਾ, ਪਰ ਬਹੁਤ ਸੁਖਾਵੇਂ, ਚੰਗੇ, ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਔਰ ਉਹ ਸਪਸ਼ਟ ਕਰਕੇ ਗਿਆ ਵੀ ਮੈਂ ਅੱਗੇ ਤੋਂ ਗੁਰੂ ਕੀ ਗੋਲਕ, ਸਿੱਖ ਸਿਧਾਂਤ, ਪਰੰਪਰਾ, ਰਵਾਇਤ, akaal takht ਸਾਹਿਬ ਦੀ ਤਰਫ ਇਸ ਮਸਲੇ ਦੇ ਵਿੱਚ ਇਦਾਂ ਦੀ ਕਦੀ ਅੱਗੇ।
ਉਹ ਕਹਿੰਦੇ ਨੇ ਸਰੂਪਾਂ ਦੇ ਮਾਮਲੇ ਤੇ ਕੋਈ ਗੱਲਬਾਤ ਹੋਈ ਜੀ ਮੁੱਖ ਮੰਤਰੀ ਨਾਲ?
ਹਾਂਜੀ, ਹੋਈ। ਉਹਦੇ ਵਿੱਚ ਮੈਂ ਉਹਨਾਂ ਨੂੰ ਆਖਿਆ ਸੀ ਵੀ ਕਈ ਕੰਮਾਂ 'ਚ ਤੁਸੀਂ ਕਾਹਲੀ ਕਰਨੀ, ਜਿਵੇਂ ਉਹ ਬੰਗੇ ਵਾਲਾ ਜਿਹੜਾ ਮਸਲਾ, ਕਿਉਂਕਿ ਸਾਡੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠਾਂ ਦੀ ਗਲਤ ਚੱਲਦੀ ਔਰ ਗੁਰਦੁਆਰਾ ਸਾਹਿਬ ਨੇ ਉੱਥੇ ਮਹਾਰਾਜ ਦੇ ਪਾਵਨ ਸਰੂਪ, ਬਹੁਤ ਸਾਰੇ ਸਰੂਪ ਉਹ ਵੀ ਹੈ ਜਿਹੜੇ ਭਾਈ ਚਤਰ ਸਿੰਘ, ਜੀਵਨ ਸਿੰਘ ਸਾਹਿਬ ਜਿਹੜਾ ਸਾਡੀ ਦਮਦਮੀ ਟਕਸਾਲ ਸਾਹਿਬ ਕੁਝ ਹੋਰ ਹੈ, ਉੱਥੇ ਵੀ ਬਹੁਤ ਸਾਰੇ ਸਰੂਪ। ਫਿਰ ਬਹੁਤ ਸਾਰੇ ਪਿੰਡਾਂ 'ਚ ਤੁਸੀਂ ਸਾਰੇ ਥਾਵਾਂ ਤੇ ਚੱਲੇ ਜਾਓ, ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ, ਔਰ ਕਈਆਂ ਨੇ ਰਸੀਦਾਂ ਨਹੀਂ ਸਾਂਭੀਆਂ, ਨੰਬਰ ਲੱਗੇ ਹੁੰਦੇ, ਪਰ ਜਿਹਦੀ ਰਸੀਦ ਨਹੀਂ ਆ ਗਈ, ਇਹਦਾ ਮਤਲਬ ਇਹ ਨਹੀਂ ਕਿ ਉਹ ਅਣਅਧਿਕਾਰਤ ਆ। ਉਹ ਗੁਰਦੁਆਰਾ ਸਾਹਿਬ 'ਚ ਆ। ਗੁਰਦੁਆਰਾ ਸਾਹਿਬ ਸੱਚੇ ਪਾਤਸ਼ਾਹ ਦੇ ਸਰੂਪ ਹੋਊਗਾ ਨਾ। ਇਹ ਗੱਲਾਂ ਤੇ ਮੇਰੀ ਉਹਨਾਂ ਨਾਲ ਡਿਸਕਸ ਹੋਈ, ਆਪਾਂ ਨੂੰ ਕਾਹਲੀ ਨਹੀਂ ਕਰਨੀ, ਕਿਸੇ ਵੀ ਧਰਮ ਦਾ ਮਸਲਾ ਨਾ। ਫਿਰ ਮੈਂ ਪ੍ਰੈਸ ਦੇ ਰਾਹੀਂ ਮੈਂ ਸਾਰਿਆਂ ਨੂੰ ਪਹਿਲਾਂ ਵੀ ਕਿਹਾ, ਸਰੂਪ ਬਰਾਮਦ ਹੋ ਗਏ। ਬਹੁਤ ਸਾਨੂੰ ਇਹ ਸ਼ਬਦ ਚੁਭਦਾ ਵਾ, ਸਾਡੇ ਜਾਗਤ ਜੋਤ ਗੁਰੂ ਆ ਗੁਰੂ ਗ੍ਰੰਥ ਸਾਹਿਬ। ਹਾਂ, ਗੁਰਦੁਆਰੇ ਸਰੂਪ ਹੀ ਹੋਣੇ ਆ ਮਹਾਰਾਜ। ਔਰ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਜਾਂ ਤੁਹਾਡੇ ਨਾਲ ਬਾਅਦ ਵਿੱਚ ਕੀਤੀ, ਉਹ ਕਹਿੰਦੇ ਵੀ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਸਮਝਾ ਦਿੱਤਾ ਜਾਵੇ, ਅਸੀਂ ਰਾਬਤਾ ਕਰ ਲਿਆ ਕਰਾਂਗੇ, ਸਾਨੂੰ ਨਹੀਂ ਪਤਾ। ਹੁਣ ਸਰੂਪ ਮਹਾਰਾਜ ਦੇ ਪਿੰਡਾਂ ਦੇ ਵਿੱਚ ਬਹੁਤ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਨੇ। ਗੁਰਦੁਆਰਾ ਸਾਹਿਬ ਮਹਾਰਾਜ ਜਦੋਂ ਗੁਰੂ ਹੀ ਗੁਰੂ ਗ੍ਰੰਥ ਸਾਹਿਬ ਆ, ਔਰ ਜਿਹੜੀਆਂ ਇਦਾਂ ਦੀਆਂ ਖਬਰਾਂ ਚੱਲਦੀਆਂ ਵਾ, ਕਈ ਰਿਕਵਰ ਕੀਤੇ, ਬਰਾਮਦਗੀ ਕੀਤੀ, ਇਹ ਸ਼ਬਦ ਗਲਤ ਆ। ਉਹ ਗੁਰੂ ਗ੍ਰੰਥ ਸਾਹਿਬ ਜਿੱਥੇ ਵੀ ਸੱਚਖੰਡ 'ਚ ਬਿਰਾਜਮਾਨ ਹੁੰਦੇ ਆ, ਅਸੀਂ ਸਾਡੀ ਜਾਗਤ ਜੋਤ ਗੁਰੂ ਆ, ਤਾਂ ਪ੍ਰੈਸ ਨੂੰ ਵੀ ਇਦਾਂ ਦੇ ਸ਼ਬਦਾਂ ਦਾ ਇਸਤੇਮਾਲ ਜਿਹੜਾ ਨਹੀਂ ਕਰਨਾ ਚਾਹੀਦਾ। ਔਰ ਇਹਦੇ ਗੱਲ ਵੀ ਕੀਤੀ ਵੀ ਇਸ ਮਸਲੇ ਤੇ ਸਿਆਸਤ ਗੁਰੂ ਨਾਨਕ ਨਾਮ ਲੇਵਾ, ਉਹਨਾਂ ਨੂੰ ਦਿਲ ਦੁਖਦੇ ਆ। ਔਰ ਇਹਦੇ ਤੇ ਬੜੀ, ਵੈਸੇ ਤੇ ਜਦੋਂ ਮਹਾਰਾਜ ਦਾ ਗੱਲ ਹੈਗੀ ਆ ਸੱਚੇ ਪਾਤਸ਼ਾਹ ਦੀ, ਤਾਂ ਉਹ ਸ਼ਬਦ ਨਹੀਂ ਵਰਤੇ ਜਾਣੇ ਚਾਹੀਦੇ ਜਿਹੜੇ ਬੇਮਰਿਆਦਾ ਵਾ। ਬੇਮਰਿਆਦਾ ਸ਼ਬਦ ਜਿਹੜੇ ਉਹ ਚੁੱਭਦੇ ਆ। ਔਰ ਕਈ ਵਾਰੀ ਬੰਦੇ ਬੋਲਦੇ ਬੋਲਦੇ ਜਿਹੜੀਆਂ ਤਸ਼ਬੀਹਾਂ ਦੇਈ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਦੇਣੀ ਨਹੀਂ ਆ।
ਔਰ ਮਾਫ ਕਰਿਓ, ਬਹੁਤੇ ਪੜ੍ਹਦੇ ਨਹੀਂ ਆ, ਸਿੱਖ ਧਰਮ ਦੀ ਸਮਝ ਨਹੀਂ ਆ, ਸਿਧਾਂਤਾਂ ਦੀ ਸਮਝ ਨਹੀਂ ਆ। ਤੋ ਇਹ ਗੱਲ ਹੋਈ ਆ ਉਹਨਾਂ ਨਾਲ।
ਸਿੰਘ ਸਾਹਿਬ ਜੀ, ਉਹਨਾਂ ਨੇ ਕਿਹਾ ਹੈ
ਜਾਣਨਾ ਚਾਹੁੰਦੀ ਹੈ।
ਪਹਿਲਾਂ ਇੱਧਰ ਪੁੱਛ ਲਓ।
ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਸੰਸਥਾ ਮਾੜੀ ਨਹੀਂ, ਪਰ ਉਹਦੇ ਪ੍ਰਬੰਧਕਾਂ 'ਚ ਕਮੀਆਂ ਹੋ ਸਕਦੀਆਂ ਨੇ। ਜਿਹੜੇ ਬਾਬਤ ਉਹਨਾਂ ਨੂੰ ਸ਼ਿਕਾਇਤਾਂ ਆਈਆਂ ਸੀ, ਉਹ ਸ਼ਿਕਾਇਤਾਂ ਅੱਜ ਦੇ ਕੇ ਗਏ ਨੇ। ਜੇਕਰ ਸ਼ਿਕਾਇਤਾਂ ਸਹੀ ਪਾਈਆਂ ਜਾਂਦੀਆਂ, ਤੁਹਾਡੇ ਵੱਲੋਂ ਕੋਈ ਕਾਰਵਾਈ ਇਸ ਤਰੀਕੇ ਦੀ ਕੋਈ ਜਾਂਚ?
ਦੇਖੋ ਜੀ, ਜਿਹੜੀ ਸ਼੍ਰੋਮਣੀ ਕਮੇਟੀ ਆ, ਜਦੋਂ ਕੋਈ ਗੱਲਬਾਤ ਕਰਦਾ ਨਾ, ਉਹਨੂੰ ਇੱਥੋਂ ਬਰਖਾਸਤ ਵੀ ਕੀਤਾ ਜਾਂਦਾ। ਬਹੁਤ ਸਾਰੇ ਤੁਸੀਂ ਮਾਮਲੇ ਇਹੋ ਜਿਹੇ ਵੇਖੋਗੇ। ਇਹ ਇੱਕ ਖੁਦ ਮੁਖਤਿਆਰ ਸਿੱਖ ਸੰਸਥਾ, ਹਾਂ, akaal takht ਸਾਹਿਬ ਦੇ ਅੰਡਰ ਆ। ਜੋ ਕੋਈ ਮੇਰੇ ਧਿਆਨ 'ਚ ਵੀ ਲਿਆਂਦਾ ਤਾਂ ਮੈਂ ਉੱਤੇ ਨਿਗਾਹ ਮਾਰੂੰਗਾ, ਕਿਉਂ ਨਹੀਂ ਮਾਰਾਂਗੇ? ਜੇ ਕੋਈ ਦੇ ਕੇ ਗਿਆ ਤਾਂ ਆਪਾਂ ਦੇਖਾਂਗੇ, ਉਹ ਕੋਈ ਮਸਲਾ ਨਹੀਂ ਆ। ਪਰ ਮੈਂ ਫੇਰ ਇਹ ਕਹਿਣਾ ਵਾਂ, 1 ਲੱਖ ਸੰਗਤ ਦਰਬਾਰ ਸਾਹਿਬ ਸਾਡੇ ਗੁਰੂ ਰਾਮਦਾਸ ਪਾਤਸ਼ਾਹ ਦੇ ਉਥੋਂ ਪ੍ਰਸ਼ਾਦਾ ਛਕਦੀ ਆ। ਔਰ ਦੁਨੀਆ ਭਰ ਦੇ ਵਿੱਚ ਜਦੋਂ ਕੋਵਿਡ-19 ਆਇਆ ਤੇ ਲੰਗਰ ਖੋਲ੍ਹ ਤੇ, ਤੋ ਇਹ ਜਿਹੜਾ ਗੁਰੂ ਦਾ ਫਲਸਫਾ ਵਾ, ਇਹਨੂੰ ਆਪਾਂ ਖੁੱਲੇ ਦਿਲ ਦੇ ਨਾਲ ਇਹਨੂੰ ਪ੍ਰਵਾਨ ਕਰੀਏ।
ਸਿੰਘ ਸਾਹਿਬ, ਜਿਹੜਾ CM ਨੇ ਕੱਲ 169 ਸਰੂਪ ਬਰਾਮਦ ਕਰਨ ਦਾ ਬਿਆਨ ਦਿੱਤਾ ਸੀ, ਅੱਜ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਉਹਨਾਂ ਵੱਲੋਂ ਪੂਰੀ ਡਿਟੇਲ ਸਾਂਝੀ ਕੀਤੀ ਗਈ ਹੈ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਬਾਰੇ, ਔਰ ਮੁੱਖ ਮੰਤਰੀ ਬਿਆਨ ਨੂੰ ਝੂਠਾ ਦੱਸਿਆ ਗਿਆ।
ਦੇਖੋ, ਮੈਂ ਨਹੀਂ ਸੁਣਿਆ ਕਿਉਂਕਿ ਮੈਂ ਤੇ ਇੱਧਰ ਸੀ ਇਹਦੇ। ਬਾਕੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹੜੇ ਸਰੂਪ ਨੇ ਇਹ ਅਨਅਧਿਕਾਰਤ ਨਹੀਂ ਆ। ਪਹਿਲਾਂ ਲੋਕਾਂ ਸਾਡੇ ਯਕੀਨ ਦਾ ਵੀ ਕਿਸੇ ਦੀ ਕੋਈ ਗੁਰੂ ਅੱਗੇ ਅਰਦਾਸ ਪੂਰੀ ਹੋ ਗਈ ਤਾਂ ਉਹਨਾਂ ਨੇ ਕਹਿਣਾ ਵੀ ਅਸੀਂ ਮਹਾਰਾਜ ਦੇ ਸਰੂਪ ਭੇਟਾ ਕਰਾਂਗੇ, ਉੱਥੇ ਗੁਰਦੁਆਰਾ ਸਾਹਿਬ 'ਚ ਦਵਾਂਗੇ ਦਾ ਸਰੂਪ ਮਹਾਰਾਜ ਦੇ ਆਉਂਦੇ ਹੀ। ਜਦੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤਾਂ ਫਿਰ ਬਹੁਤ ਸਾਰੇ ਨਿਯਮ ਘੜੇ ਗਏ ਕਿ ਪੰਜ ਸਿੰਘ ਆਉਣਗੇ, ਉਹਦੀ ਪੂਰੀ ਡਿਟੇਲ ਲਈ ਜਾਣ ਲੱਗੀ। ਇਹ ਜੋ ਕੁਝ ਵੀ ਹੈਗਾ ਨਾ, ਕਈਆਂ ਨੂੰ ਸਮਝ ਹੀ ਨਹੀਂ ਆ। ਉਹ ਕਈ ਤਬਸਰੇ ਕਰਨ ਵਾਲੇ ਜਿਹੜੇ ਉਹ ਆਪਣੇ ਤਬਸਰੇ ਕਰੀ ਜਾਂਦੇ ਆ, ਉਹ ਬਿਨਾਂ ਜਾਂਚ ਤੋਂ ਹੀ ਬੋਲੀ ਜਾਂਦੇ ਆ। ਤੋ ਮੈਂ ਸਾਰਿਆਂ ਨੂੰ ਇਹ ਕਹਿਣਾ ਵੀ ਆ ਵੀ ਧਰਮ ਦਾ ਮਸਲਾ ਬੜਾ ਨਾਜ਼ੁਕ ਹੁੰਦਾ।
ਵੀਡੀਓ ਦੀ ਜਾਂਚ ਹੋਏਗੀ? CM ਸਾਹਿਬ ਕਹਿੰਦੇ ਵੀ ਉਹ ਨਕਲੀ ਹੈ, ਤੁਸੀਂ ਆਪਣੀ ਜਾਂਚ
ਹਾਂ, ਬਿਲਕੁਲ ਹੋਊਗੀ ਜੀ। ਸਿੱਖ ਭਾਵਨਾਵਾਂ ਦਾ ਮਸਲਾ, ਸਿੱਖ ਸ਼ਰਧਾ ਦਾ ਮਸਲਾ, ਗੁਰੂ ਸਾਹਿਬ ਦਾ ਮਸਲਾ। ਔਰ ਮੈਂ ਉਹਨਾਂ ਨੂੰ ਆਖਿਆ ਸੀ ਵੀ ਤੁਸੀਂ ਕੋਈ ਦੋ ਲੈਬ ਦੱਸੋ, ਉੱਥੋਂ ਆਪਾਂ ਜਾਂਚ ਕਰਾ ਦਾਂਗੇ, ਸੱਚ ਸਾਹਮਣੇ ਆਉਣਾ ਚਾਹੀਦਾ।
ਸਿੰਘ ਸਾਹਿਬ।
ਹਾਂਜੀ।
ਤੁਹਾਡੇ ਵੱਲੋਂ ਕੋਈ ਆਪਣੀ ਲੈਬ ਦੇ ਵਿੱਚ ਵੀ ਉਹਦੀ ਚੈਕਿੰਗ ਕਰਵਾਈ ਜਾਵੇਗੀ?
ਬਿਲਕੁਲ ਕਰਵਾਈ ਜਾਵੇ।
ਬੇਅਦਬੀ ਕਾਨੂੰਨ ਬਾਰੇ ਗੱਲ ਹੋਈ ਤੁਹਾਡੀ ਜੀ? ਜਿਵੇਂ ਕਾਨੂੰਨ ਬਣਨਾ ਚਾਹੀਦਾ, ਸਖਤ ਕਾਨੂੰਨ ਬਣਨਾ ਚਾਹੀਦਾ ਬੇਅਦਬੀਆਂ ਉੱਤੇ।
ਉਹ ਜਿਹੜੇ ਨੇ ਉਹ ਪਹਿਲਾਂ ਵੀ ਕਹਿ ਚੁੱਕੇ ਨੇ, ਮੈਂ ਵੀ akaal takht ਸਾਹਿਬ ਤੋਂ ਬਹੁਤ ਵਾਰੀ ਕਿਹਾ ਵੀ ਬਣਨਾ ਚਾਹੀਦਾ। ਹਾਂ, ਮੈਂ ਇੱਥੇ ਸਪਸ਼ਟ ਕਰੂੰਗਾ, ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ ਕਾਨੂੰਨ, ਗੁਰੂ ਗ੍ਰੰਥ ਸਾਹਿਬ ਜਗਤ ਜੋਤ ਗੁਰੂ ਨੇ, ਉਹਦੇ ਲਈ ਵਿਸ਼ੇਸ਼ ਕਾਨੂੰਨ ਬਣਨਾ ਚਾਹੀਦਾ। ਔਰ ਉਹ ਆ ਰਹੇ ਨੇ ਸਾਡੇ ਸਿੰਘ ਜਿਹੜੇ ਭਾਈ ਗੁਰਜੀਤ ਸਿੰਘ ਹੋਣੀ, ਔਰ ਕਾਫੀ ਲੰਮੇ ਸਮੇਂ ਤੋਂ ਉਹਨਾਂ ਨੇ ਦਰਦ ਹੰਢਾਇਆ ਵਾ। ਔਰ ਪੰਜਾਬ ਹਰ ਸਿੱਖ ਹੀ ਚਾਹੁੰਦਾ ਵਿਸ਼ੇਸ਼ ਕਾਨੂੰਨ, ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ ਕਾਨੂੰਨ ਇਹ ਹੋਣਾ ਚਾਹੀਦਾ।
ਸਿੰਘ ਸਾਹਿਬ, ਕਦੋਂ ਕੁ ਸਾਹਿਬ ਰਿਪੋਰਟ ਬਾਰੇ ਵੀ ਗੱਲਬਾਤ ਹੋਈ ਕੋਈ?
ਸ਼ਸਤਰ ਹੋਏਗੀ?
ਇਹ ਤੇ ਵੇਖੋ, ਆਉਣ ਵਾਲੇ ਸਮੇਂ ਦੱਸਾਂਗੇ।
ਸਿੰਘ ਸਾਹਿਬ, ਡਾਕਟਰ ਈਸ਼ਰ ਸਿੰਘ ਦੀ ਜਾਂਚ ਰਿਪੋਰਟ ਬਾਰੇ ਵੀ ਗੱਲਬਾਤ ਹੋਈ ਕੋਈ ਅੱਜ?
ਨਹੀਂ ਹੋਈ, ਨਹੀਂ ਹੋਈ।
ਬੇਅਦਬੀਆਂ ਦੀ ਜਾਂਚ ਤੇ ਮੌੜ ਬੰਬ ਬਲਾਸਟ ਨੂੰ ਲੈ ਕੇ ਗੱਲਬਾਤ ਹੋਈ, ਜਿਹੜਾ ਤੁਸੀਂ ਕਿਹਾ ਸੀ ਸੀਐਮ ਨੂੰ ਸਪਸ਼ਟੀਕਰਨ ਦਿਓ?
ਉਹ ਆਉਣ ਵਾਲੇ ਸਮੇਂ 'ਚ ਕਰਾਂਗੇ ਜੀ ਉਹ, ਕਿਉਂਕਿ ਉਹ ਜਿਹੜੇ ਹੈਗੇ ਨੇ ਸੰਧਵਾਂ ਸਾਹਿਬ ਸਪੀਕਰ, ਤੇ ਉਹ ਮਸਲੇ ਤੇ ਕਾਫੀ ਬੋਲਦੇ ਨੇ ਉਹ। ਉਹਨਾਂ ਨੇ
ਅਗਲੀ ਮੀਟਿੰਗ ਕਦੋਂ ਤੱਕ ਹੋਣੀ? ਸਿੰਘ ਸਭਾ ਦੀ ਮੀਟਿੰਗ ਕਦੋਂ ਤੱਕ ਹੋਣੀ ਜੀ?
ਇਹ ਆਪਾਂ ਤੈਅ ਕਰਾਂਗੇ।
ਸਿੰਘ ਸਾਹਿਬ, ਤੁਸੀਂ ਪਿਛਲੇ ਵਾਰੀ ਵੀ ਜ਼ਿਕਰ ਕੀਤਾ ਸੀ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਤਲਬ ਬੁਲਾਇਆ ਜਾ ਸਕਦਾ, ਤੇ ਕੋਈ ਚਰਚਾ ਹੈ ਜੀ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਬੁਲਾਉਣ?
ਦੇਖੋ ਜੀ, ਵੈਸੇ ਤੇ ਮੈਂ ਰੱਬ ਅੱਗੇ ਅਰਦਾਸ ਕਰਦਾ ਵੀ ਇਹ ਸਰਕਾਰ ਸਰਕਾਰ ਵਾਲੇ ਕੰਮ ਕਰੇ, ਕਿਸੇ ਦੇ ਧਰਮ 'ਚ ਦਖਲ ਨਾ ਦੇਵੇ, ਸਿਧਾਂਤਾਂ ਦੇ ਕੋਈ ਉਲਟ ਨਾ ਬੋਲੇ, ਸਾਨੂੰ ਲੋੜ ਹੀ ਨਾ ਪਵੇ। ਪਰ ਇਹ akaal takht ਸਾਹਿਬ ਆ, akaal takht ਸਾਹਿਬ ਸਰਵੋੱਚ ਆ। ਅੱਜ ਉਹਨਾਂ ਨੇ ਪ੍ਰਵਾਨ ਕੀਤਾ ਇੱਥੇ, ਬੜੇ ਖੁੱਲ੍ਹਦਿਲੀ ਨਾਲ ਕੀਤਾ ਵੀ ਸਾਡਾ ਸਿਰ ਝੁਕਦਾ, ਔਰ ਇੱਥੇ ਹਰ ਇੱਕ ਨੂੰ ਝੁਕਣਾ ਹੀ ਪਊਗਾ। ਬੰਦੇ ਆਉਂਦੇ ਜਾਂਦੇ ਰਹਿਣਗੇ, ਪਰ ਜਿਸ akaal takht ਸਾਹਿਬ ਲਈ ਸਾਡੀਆਂ ਲੱਖਾਂ ਸ਼ਹਾਦਤਾਂ ਆ ਗਈਆਂ, ਉਸ akaal takht ਸਾਹਿਬ ਲਈ ਸਾਡਾ ਰੋਮ ਰੋਮ ਰਿਣੀ ਆ ਤੇ ਰਹੂਗਾ।
ਸਿੰਘ ਸਾਹਿਬ, ਸੰਗਤ ਜਾਣਨਾ ਚਾਹੁੰਦੀ ਹੈ ਕਿ ਉਹ ਪਤਿਤ ਸਿੱਖ ਨੇ, ਠੀਕ ਹੈ, ਉਹਨਾਂ ਨੂੰ ਧਾਰਮਿਕ ਸੇਵਾ ਲਗਾਈ ਜਾ ਸਕਦੀ?
ਤੁਹਾਡਾ ਕੀ ਨਾਮ ਆ?
ਮੇਰਾ ਸੁਖਚੈਨ ਸਿੰਘ ਜੀ।
ਤੁਸੀਂ ਇੱਥੇ ਆਏ ਹੋ?
ਹਾਂਜੀ।
ਇਹ ਸਕੱਤਰੇਤ ਆਏ ਹੋ?
ਹਾਂਜੀ।
akaal takht ਸਾਹਿਬ ਤੇ ਜਾ ਸਕਦੇ ਹੋ?
ਜਾ ਸਕਦੇ।
ਨਹੀਂ, ਫਸੀਲ ਤੇ ਜਾ ਸਕਦੇ ਹੋ?
ਦੇਖੋ, ਮੈਂ
ਇੱਕ ਮਿੰਟ, ਪਹਿਲਾਂ ਮੈਂ ਸਮਝ ਗਿਆ।
ਨਹੀਂ ਜਾ ਸਕਦਾ ਜੀ, ਨਾ ਅਕਾਲ
ਬਸ ਇਹੋ ਹੀ ਜਵਾਬ ਆ। ਇੱਥੇ ਮੇਰੇ ਕੋਲ ਬਹੁਤ ਸੱਜਣ ਮਿੱਤਰ ਆ, ਸਾਰੇ ਪ੍ਰੈਸ ਵਾਲੇ ਮਿੱਤਰ ਹੀ ਆਪਣੇ ਆਉਂਦੇ ਨੇ, ਗੱਲਬਾਤ ਹੁੰਦੀ ਆ। ਕਿਸੇ ਵੀ ਮਸਲੇ ਦੇ ਉੱਤੇ ਕਿਸੇ ਨੂੰ ਪੁੱਛਿਆ ਜਾ ਸਕਦਾ।
ਕਿਸੇ ਈਸਾਈ ਧਰਮ ਦੇ ਲੋਕ ਵੀ ਆਉਂਦੇ ਨੇ, ਮੁਸਲਿਮ ਧਰਮ ਦੇ ਲੋਕ ਵੀ ਆਉਂਦੇ ਨੇ, ਉਹ ਆਪਣੇ ਮਸਲਿਆਂ ਦੇ ਨਾਲ ਗੱਲਬਾਤ ਕਰਦੇ ਨੇ ਕਿ ਪਤਿਤ ਦਾ ਜਾਂ ਉਹ ਉਸ ਤਰ੍ਹਾਂ ਦਾ ਸਾਰੇ ਤਰ੍ਹਾਂ ਦਾ ਮੇਲ ਜੋ akaal takht.
ਦੇਖੋ, ਮੇਰੀ ਇੱਕ ਗੱਲ ਸੁਣੋ। akaal takht ਸਾਹਿਬ ਦੀ ਫਸੀਲ ਆ ਜਿਹੜੀ, ਉੱਥੇ ਰਹਿਤਵਾਨ ਸਿੱਖ ਹੀ ਜਾਂਦੇ, ਪਰ ਇਹ ਦਫ਼ਤਰ ਆ, ਠੀਕ ਆ। ਇੱਥੇ ਤੁਸੀਂ ਵੀ ਗੱਲਬਾਤ ਕਰ ਹੀ ਰਹੇ ਹੋ ਨਾ, ਤੇ ਬਹੁਤ ਸਾਰੇ ਸਾਡੇ ਸਿੱਖ ਭਰਾ ਜਿਵੇਂ ਸੁਖਚੈਨ ਸਿੰਘ ਜੀ, ਤੁਸੀਂ ਕੇਸ ਨਹੀਂ ਰੱਖੇ ਹੋਏ, ਸਿੱਖਾਂ ਦੇ ਪੁੱਤ ਹੋ, ਪਰ ਆ ਗਏ ਹੋ ਨਾ ਇੱਥੇ, ਤੇ ਤੁਸੀਂ ਗੱਲਬਾਤ ਕਰ ਰਹੇ ਹੋ ਤੇ ਉਹਨਾਂ ਨੂੰ ਕੀ ਗੱਲਬਾਤ ਕਿਉਂ ਨਹੀਂ ਕਰ ਸਕਦੇ? ਕਰ ਲਈ।
ਸਿੰਘ ਸਾਹਿਬ,
ਚਲੋ ਮੈਂ ਜਵਾਬ ਦੇ ਦਿੱਤਾ ਤੁਹਾਨੂੰ ਉਹਦਾ। ਤੁਸੀਂ ਆਏ ਹੋ ਨਾ ਇੱਥੇ, ਬਹੁਤ ਸਾਰੇ ਦੂਜੇ ਵੀਰ ਆਏ ਨੇ।
ਸੀਐਮ ਸਾਹਿਬ ਜਿਹੜੀਆਂ ਕਤਲ ਵੀਡੀਓ ਹੈਗੀਆਂ ਨੇ, ਉਹ ਕਿੰਨੀਆਂ ਵੀਡੀਓ ਤੁਹਾਡੇ ਤੱਕ ਪਹੁੰਚੀਆਂ ਤੇ ਕਿਹੜੇ ਮਾਧਿਅਮ ਰਾਹੀਂ ਪਹੁੰਚੀਆਂ ਸੀਗੀਆਂ?
ਮਾਧਿਅਮ ਤੇ ਸੋਸ਼ਲ ਮੀਡੀਆ ਹੀ ਹੈ ਜੀ, ਪਰ ਇਹ ਤੇ ਸ਼ਿਕਾਇਤਾਂ ਆਈਆਂ, akaal takht ਸਾਹਿਬ ਤੇ ਮੇਲ ਆਈਆਂ, ਸ਼ਿਕਾਇਤਾਂ ਆਈਆਂ, ਜ਼ਿੰਮੇਵਾਰ ਧਿਰਾਂ ਵੱਲੋਂ।
ਸਿੰਘ ਸਾਹਿਬ, ਇੱਕ ਕੁਐਸਚਨ ਇਹਨਾਂ ਦਾ, ਇੱਕ ਮਿੰਟ। ਹਾਂ ਨੇਹਾ, ਤੁਸੀਂ ਕਰੋ, ਨੇਹਾ ਕੁਐਸਚਨ ਕਰੋ ਪਹਿਲਾਂ।
ਮੈਂ ਕਹਿ ਰਹੀ ਸੀ ਕਿ ਤੁਸੀਂ ਹਾਂਜੀ, ਮੈਂ ਜਾਣਨਾ ਚਾਹ ਰਹੀ ਹਾਂ ਕਿ ਤੁਸੀਂ ਕੀ ਉਹਨਾਂ ਨੂੰ ਤਨਖਾਹੀਆ ਕਰਾਰ ਕੀਤਾ ਜਾ ਸਕਦਾ, ਰਿਲੀਜੀਅਸ ਪਨਿਸ਼ਮੈਂਟ ਦਿੱਤੀ ਜਾ ਸਕਦੀ ਉਹਨਾਂ ਨੂੰ?
ਕੋਈ ਨੇਹਾ ਸਲਾਰੀਆ ਜੀ। ਦੇਖੋ, ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ ਕਿਸੇ ਵੀ ਬੰਦੇ ਦੇ ਪ੍ਰਤੀ। ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ ਕਿ ਉਹ ਉਹਨਾਂ ਦੇ ਨਾਲ ਕਿਹੋ ਜਿਹਾ ਵਿਵਹਾਰ ਕਰੇ। ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ।
ਸਿੰਘ ਸਾਹਿਬ, ਅੱਜ ਮੁੱਖ ਮੰਤਰੀ ਆਏ ਜੀ, ਆਪਣਾ ਸਪਸ਼ਟੀਕਰਨ ਜ਼ਬਾਨੀ ਵੀ ਲਿਖਤੀ ਵੀ ਦੇ ਕੇ ਗਏ ਔਰ ਫੰਡ ਵੀ ਦੇ ਕੇ ਗਏ ਜਿਹੜੀ ਦਸਤਾਵੇਜ਼ਾਂ ਦੀ, ਕਿ ਜੇਕਰ akaal takht ਸਾਹਿਬ ਸਕੱਤਰੇਤ ਸੰਤੁਸ਼ਟ ਨਹੀਂ ਹੁੰਦਾ, ਸਿੰਘ ਸਾਹਿਬਾਨ ਨਹੀਂ ਹੁੰਦੇ, ਕੀ ਦੁਬਾਰਾ ਵੀ ਬੁਲਾਇਆ ਜਾ ਸਕਦਾ ਸਪਸ਼ਟੀਕਰਨ ਲਈ?
ਔਰ ਪਿਛਲੇ ਸਮੇਂ 'ਚ ਹੋਇਆ। ਮੈਨੂੰ ਲੱਗਦਾ ਲੋੜ ਨਹੀਂ, ਕਿਉਂਕਿ ਚੰਗੇ ਮਾਹੌਲ 'ਚ ਗੱਲ ਹੋਈ ਆ, ਆਪਣਾ ਸਪਸ਼ਟੀਕਰਨ ਦੇ ਗਏ ਨੇ ਉਹ। ਬਾਕੀ ਅਗਲੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਉਹਨੂੰ ਵਿਚਾਰ ਲਾਂਗੇ। ਬਾਕੀ ਮੈਂ ਮੀਡੀਆ ਦੇ ਰਾਹੀਂ ਸਭ ਨੂੰ ਇੱਕ ਅਪੀਲ ਜ਼ਰੂਰ ਕਰਦਾ, ਜਿਹੜੇ ਮਸਲੇ ਤੇ ਆਪਾਂ ਕਹਿ ਦਿੰਨੇ ਆ ਵੀ ਉਹਦੀ ਚਰਚਾ ਜਿਹੜੀ ਆ ਰਾਜਨੀਤੀ ਨਾ ਕੀਤੀ ਜਾਵੇ, ਤਾਂ ਮੇਰੇ ਇਹੋ ਹੀ ਆ ਵੀ ਉੱਥੇ ਸਾਨੂੰ ਥੋੜਾ ਜਿਹਾ ਉਹ ਤੋਂ ਸੰਕੋਚ ਕਰਨੀ ਚਾਹੀਦੀ। ਕਈ ਬੰਦੇ ਉਹ ਵੀ ਬਹਾਲੇ ਜਾਂਦੇ ਜਿਨ੍ਹਾਂ ਨੂੰ akaal takht ਸਾਹਿਬ ਤੋਂ ਕੋਈ ਨਾ ਕੋਈ ਮਿਲਿਆ ਹੁੰਦਾ ਵੀ ਇਹ ਪੰਥ ਦੇ ਉਲਟ ਆ, ਉਹ ਫਿਰ ਸਾਡਾ ਮੂੰਹ ਚਿੜਾਇਆ ਜਾਂਦਾ ਸਿੱਖਾਂ ਦਾ। ਆਮ ਸਿੱਖ ਇਹਨੂੰ ਮਹਿਸੂਸ ਕਰਦਾ। ਇਹ ਗੁਰੂ ਨਾਨਕ ਪਾਤਸ਼ਾਹ ਦਾ ਧਰਮ ਆ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਪਿਆਰ ਮੁਹੱਬਤ ਇਤਫਾਕ ਗੁਰੂ ਨੇ ਸਿਖਾਇਆ, ਪ੍ਰੇਮ ਪਿਆਰ ਦੇ ਨਾਲ ਰਹੀਏ। ਸਿੱਖ ਕੌਮ ਵਿਲੱਖਣ ਕੌਮ ਆ, ਇਹਦੇ ਸਿਧਾਂਤ ਵੱਖਰੇ ਆ, akaal takht ਸਾਹਿਬ ਸਰਵਉੱਚ ਆ। ਤੋ ਸਰਕਾਰਾਂ ਆਪਣੇ ਕੰਮ ਕਰਨ, ਸਿੱਖ ਸੰਸਥਾਵਾਂ ਆਪਣੇ ਕੰਮ ਕਰਨਗੀਆਂ। ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਤੇ ਗੁਰੂ ਪਾਤਸ਼ਾਹ ਦਾ ਤੇ ਸਾਰੇ ਧਰਮਾਂ ਦਾ ਆਦਰ ਕਰਨਾ ਚਾਹੀਦਾ।
ਸਲਾਹ ਦਿਓਗੇ ਕਿ ਇੱਕ ਵਿਦਵਾਨ ਸਿੱਖ ਜਾਂ ਗੁਰਸਿੱਖ ਉਹਨਾਂ ਦੇ ਨਾਲ ਨਿਯੁਕਤੀ ਕਰਨਾ ਕਿ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਾ ਹੋਵੇ ਧਾਰਮਿਕ ਤੌਰ ਤੇ, ਜਿਨ੍ਹਾਂ ਨੂੰ ਸਿਧਾਂਤ, ਸਿੱਖ ਧਰਮ ਦੇ ਸਿਧਾਂਤ ਤੇ ਮਰਿਆਦਾ ਪਤਾ ਹੋਵੇ?
ਮੈਨੂੰ ਤੁਹਾਡੀ ਸਮਝ ਨਹੀਂ ਲੱਗੀ ਕੀ ਕਹਿ ਰਹੇ।
ਕਿ ਮੁੱਖ ਮੰਤਰੀ ਸਾਹਿਬ ਨੂੰ ਸਲਾਹ ਦਿਓਗੇ ਕਿ ਨਾਲ ਆਪਣੇ ਇੱਕ ਨਿਯੁਕਤੀ ਕਰਨਾ ਗੁਰਸਿੱਖ ਦੀ, ਦੁਬਾਰਾ ਗਲਤੀ ਨਾ ਹੋਏ?
ਮੈਂ ਦੇਖੋ, ਉਹ ਮੇਰੀ ਹੋਈ ਗੱਲ ਉਹਨਾਂ ਨੂੰ।
ਅੱਛਾ ਜੀ।
ਉਹ ਕਹਿੰਦੇ ਅਸੀਂ ਮਤਲਬ ਅੱਗੇ ਤੋਂ ਨਹੀਂ ਬੋਲਾਂਗੇ, ਜਿਹੜੇ ਬੜੇ ਸਿੱਖਾਂ ਦੇ ਇੰਟਰਨਲ ਮਸਲੇ ਨਹੀਂ ਬੋਲਾਂਗੇ, ਉਹ ਬੋਲ ਗਏ ਨੇ।
ਉਹਨਾਂ ਨੇ ਕਿਹਾ ਜੀ 328 ਪਾਵਨ ਸਰੂਪਾਂ ਦਾ ਜਿਹੜਾ ਮਸਲਾ, ਉਹ ਚਾਹੁੰਦੇ ਨੇ ਕਿ ਤੇ ਰਾਜਨੀਤੀ ਨਾ ਹੋਵੇ ਤੇ ਜਿਹੜੀ ਦੁਬਿਧਾ ਉਹ ਖਤਮ ਹੋ ਜਾਵੇ ਜਲਦ ਤੋਂ ਜਲਦ।
ਉਹ ਚੰਗੀ ਗੱਲ ਹੈ ਜੀ, ਮੈਂ ਤੇ ਆਪ ਕਹਿੰਦਾ ਹਰ ਸਿੱਖ ਚਾਹੁੰਦਾ ਹੈ ਤੇ ਇਹ ਰਾਜਨੀਤੀ ਨਾ ਹੋਵੇ।
ਸਿੰਘ ਸਾਹਿਬ, ਜਿਹੜੇ ਵੀ ਤੁਹਾਡੇ ਕੋਲ ਸਿੱਖ ਪਰਿਵਾਰਾਂ ਤੋਂ ਕੋਈ ਪਤਿਤ ਸਿੱਖ ਕੋਈ ਹਾਜ਼ਰ ਹੁੰਦਾ ਹੈ, ਤੁਸੀਂ ਪਿਆਰ ਨਾਲ ਵੀ ਉਹਨਾਂ ਨੂੰ ਕਹਿੰਦੇ ਹੋ ਗੁਰਸਿੱਖ ਬਣਨ ਲਈ।
ਹਾਂਜੀ।
ਤੇ ਆਹ ਸਲਾਹ ਦੇਣ ਤੇ ਮਨ ਕੀਤਾ CM ਸਾਹਿਬ ਨੂੰ?
ਉਹ ਮੈਂ ਤਾਂ ਪਹਿਲਾਂ ਵੀ ਸਲਾਹ ਦਿੱਤੀ ਇਹਨਾਂ ਨੂੰ ਤੇ ਮੈਂ ਮੀਡੀਆ ਰਾਹੀਂ ਵੀ ਦਿੰਦਾ, ਸਾਬਤ ਸੂਰਤ ਦਸਤਾਰ ਸਿਰਾ, ਇਹ ਸਾਡੀ ਪਛਾਣ। ਅਸੀਂ ਅਰਦਾਸ 'ਚ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਹਰ ਬੱਚਾ ਜਿਹੜਾ ਸਿੱਖ ਪਰਿਵਾਰ 'ਚ ਪੈਦਾ ਹੋਇਆ, ਉਹਨੂੰ ਸਰਦਾਰ ਬਣਨਾ ਚਾਹੀਦਾ। ਗੁਰੂ ਨੇ ਸਰਦਾਰੀ ਬਖਸ਼ੀ ਹੈ ਤੇ ਮਾਣ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਜੀ।
ਓਏ, ਇੱਕ ਮਿੰਟ ਯਾਰ।